ਕੰਮ ਹੋ ਚੁੱਕਿਆ ਤੇ ਕਈਆਂ ਦੇ ਉੱਪਰ ਕੰਮ ਹੈ ਜਿਹੜਾ ਹਜੇ ਚੱਲ ਰਿਹਾ ਹੈ। ਪਰ ਮੈਂ ਇਹੀ ਕਹੂੰਗਾ ਬੱਚਿਓ ਕਿ ਇਹ ਸਾਰੇ ਕੰਮ ਉਦੋਂ ਤੱਕ ਸੰਪੂਰਨ ਨਹੀਂ ਹੋ ਸਕਦੇ ਜਦੋਂ ਤੱਕ ਤੁਸੀਂ ਵੀ ਪੂਰੀ ਕਮਿਟਮੈਂਟ ਦੇ ਨਾਲ, ਡੈਡੀਕੇਸ਼ਨ ਦੇ ਨਾਲ, ਤੁਹਾਡੇ ਟੀਚਰਸ ਜਿਹੜੇ ਕਿ ਮੈਂ ਸਮਝਦਾ ਕਿ ਸਹੀ ਮਾਇਨੇ ਦੇ ਵਿੱਚ ਅ, ਭਵਿੱਖ ਦੇ ਨਿਰਮਾਤਾ ਨੇ, ਜਿਨ੍ਹਾਂ ਨੇ ਸ਼ੇਪ ਅਪ ਕਰਨਾ ਹੈ ਤੁਹਾਡੇ ਕੈਰੀਅਰ ਨੂੰ, ਤੁਹਾਡੀਆਂ ਲਾਈਫਸ ਨੂੰ ਔਰ ਅ, ਪੰਜਾਬ ਨੂੰ ਦੇ ਭਵਿੱਖ ਨੂੰ ਔਰ ਸਮਾਜ ਨੂੰ। ਸੋ ਅ, ਔਰ ਜਿਵੇਂ ਜਿਵੇਂ ਮੈਂ ਤਾਂ ਇਹ ਮੰਨ ਕੇ ਚੱਲਦਾ ਕਿ ਜਿਵੇਂ ਪਹਿਲਾਂ ਲੰਬਾ ਸਮਾਂ ਅ, ਬੜੀ ਡਿਸਸੈਟੀਸਫੈਕਸ਼ਨ ਹੁੰਦੀ ਸੀਗੀ ਟੀਚਰਸ, ਟੀਚਿੰਗ ਫੈਕਲਟੀ ਦੇ ਵਿੱਚ ਵੀ, ਉਹ ਜਿਵੇਂ ਜਿਵੇਂ ਇੰਪਰੂਵ ਹੋਈ ਜਾ ਰਿਹਾ, ਉਹ ਪੋਜ਼ਿਟਿਵਿਟੀ ਵੀ ਆ ਰਹੀ ਹੈ, ਰਿਜ਼ਲਟਸ ਵੀ ਆ ਰਹੇ ਨੇ। ਤੇ ਆ ਪਿਛਲੇ ਸਮੇਂ ਦੇ ਵਿੱਚ ਅ, ਜਿਹੜਾ ਅ, ਅ, ਜਿਹੜੇ ਗੋਲਸ ਨੇ ਉਹ ਅਚੀਵ ਕੀਤੇ ਨੇ, ਨੈਸ਼ਨਲ ਲੈਵਲ ਦੇ ਉੱਪਰ ਵੀ ਅਵਾਰਡ ਹੈ ਜਿਹੜਾ ਉਹ ਸਟੇਟ ਗਵਰਨਮੈਂਟ ਨੂੰ ਮਿਲਿਆ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ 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 ਧੰਨਵਾਦ। ਇਸੇ ਤਰੀਕੇ ਦੇ ਨਾਲ ਬੱਚੇ ਹਮੇਸ਼ਾ ਖੁਸ਼ ਰਹਿਣ, ਹੱਸਦੇ ਖੇਡਦੇ ਰਹਿਣ ਔਰ ਤਰੱਕੀਆਂ ਮਾਣੋ ਤੁਸੀਂ। ਮੇਰੇ ਤੇ ਇਹੀ ਦੁਆਵਾਂ ਨੇ, ਇਹੀ ਮੇਰੀਆਂ ਗੁੱਡ ਵਿਸ਼ਿਜ਼ ਨੇ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜ਼ਿੰਦਾਬਾਦ। ਸਮੇਂ ਦੀ ਨਜ਼ਾਕਤ ਦੇ ਚ, ਮੇਰੇ ਸਮੇਂ ਦੀ ਨਜ਼ਾਕਤ ਦੇ ਚੱਕਰ 'ਚ ਬੱਚਿਆਂ ਦੀ ਇੰਨੀ ਤਿਆਰੀ ਤੇ ਪਾਣੀ ਫੇਰਤਾ। ਪਰ ਹੁਣ ਪਰ ਹੁਣ ਨਹੀਂ ਨਹੀਂ ਉਹ ਕੰਮ ਨਹੀਂ ਮੈਂ ਕਹਿੰਦਾ, ਮੈਂ ਤਾਂ ਜਿਹੜੇ ਬੱਚਿਆਂ ਦਾ, ਮੈਂ ਤਾਂ ਖੁਦ ਇੰਨਾ ਇੰਜੋਏ ਕਰ ਰਿਹਾ ਸੀਗਾ। ਬੱਚਿਆਂ ਨੇ, ਬ- ਬੇਟੀਆਂ ਨੇ, ਬੇਟਿਆਂ ਨੇ ਇੰਨਾ ਵਧੀਆ ਗਿੱਧੇ ਭੰਗ- ਅਹ ਗਿੱਧੇ ਔਰ ਭੰਗੜੇ ਦੀ ਤਿਆਰੀ ਕੀਤੀ ਸੀਗੀ। ਇੱਕ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਕਿ ਅੱਜ ਤਾਂ ਐਕਚੁਅਲੀ ਰਵਿਦਾਸ ਭਗਤ ਦਾ ਅ, ਜੀ ਦਾ ਵੀ, ਗੁਰੂ ਰਵਿਦਾਸ ਜੀ ਦਾ ਵੀ ਦਿਹਾੜਾ ਹੈ, ਬਾਕੀ ਵੀ ਪ੍ਰੋਗਰਾਮ ਕਾਫੀ ਨੇ, ਬਾਈ ਤੇਈ ਪ੍ਰੋਗਰਾਮ ਨੇ। ਅੱਜ ਦਾ ਸਮੇਂ ਦੀ ਨਜ਼ਾਕਤ ਜ਼ਰੂਰ ਹੈ, ਪਰ ਇੱਕ ਚੀਜ਼ ਮੈਡਮ, ਜਿਸ ਦਿਨ ਨਾ ਤੁਸੀਂ ਪਲਾਨ ਕਰੋ ਇੱਧਰ ਵੀ ਲੜਕੀਆਂ ਦੇ ਸਕੂਲ 'ਚ ਵੀ ਅਹ, ਜਿਹੜਾ ਕੋਈ ਐਨੂਅਲ ਤੁਹਾਡਾ ਕਲਚਰਲ ਪ੍ਰੋਗਰਾਮ ਹੈ ਜੀ, ਉਹ ਕਰੋ, ਬੱਚੇ ਤਿਆਰੀ ਕਰਨ। ਮੈਂ ਉਸ ਦਿਨ ਸਾਰਾ ਦਿਨ ਤੁਹਾਡੇ ਕੋਲ ਲਾ ਕੇ ਜਾਊਂਗਾ, ਜਿੰਨੀ ਵਧੀਆ ਤਿਆਰੀ ਬੱਚਿਆਂ ਨੇ ਕੀਤੀ ਹੋਈ ਹੈ। ਸੋ ਬਹੁਤ ਹੀ ਸਤਿਕਾਰਯੋਗ ਡੀਈਓ ਮੈਡਮ ਤਰਵਿੰਦਰ ਕੌਰ ਜੀ, ਡਿਪਟੀ ਡੀਈਓ, ਪ੍ਰਿੰਸੀਪਲ ਸਾਹਿਬ ਅਨਿਲ ਜੀ, ਐਸਡੀਐਮ ਸਾਹਿਬ, ਸਾਰੇ ਦੇ ਸਾਰੇ ਇਸ ਵਿੱਦਿਆ ਦੇ ਇਸ ਮੰਦਰ ਦੇ ਸਾਰੇ ਟੀਚਰਸ, ਸਾਰੇ ਪ੍ਰਬੰਧਕ, ਸਾਰੇ ਪੇਰੈਂਟਸ, ਸਾਰੇ ਸਟੂਡੈਂਟਸ ਜਿਨ੍ਹਾਂ ਦੇ ਲਈ ਆਪਾਂ ਸਾਰੇ ਇਕੱਠੇ ਹੋਏ, ਸਾਰੇ ਐਸਐਮਸੀ ਦੇ ਮੈਂਬਰਸ, ਸਾਡੇ ਪਾਰਟੀ ਦੇ ਸਾਰੇ ਹੀ ਸਤਿਕਾਰਯੋਗ ਮੇਰੇ ਸਾਥੀ, ਸਭ ਤੋਂ ਪਹਿਲਾਂ ਤਾਂ ਬੱਚਿਓ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ, ਜਿਹੜੇ ਸਟੇਜ ਉੱਤੇ ਵੀ ਸ਼ਖਸੀਅਤਾਂ ਵਿਰਾਜਮਾਨ ਨੇ, ਟੀਚਰਸ ਦਾ ਬਹੁਤ ਬਹੁਤ ਧੰਨਵਾਦ ਕਿ ਜਦੋਂ ਵੀ ਇੱਥੇ ਆਉਂਦੇ ਆ ਤੁਸੀਂ ਬਹੁਤ ਪਿਆਰ, ਮਾਣ, ਸਤਿਕਾਰ ਦਿੰਦੇ ਹੋ। ਜਿੰਨੀ ਵੀ ਦਿਨ ਦੀ ਥਕਾਵਟ ਹੁੰਦੀ ਹੈ, ਉਹ ਇੱਥੇ ਆ ਕੇ ਤੁਹਾਨੂੰ ਮਿਲ ਕੇ ਉਹ ਸਾਰੀ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ।
ਔਰ ਨਾਲ ਹੀ ਕਾਫੀ ਤੁਹਾਨੂੰ ਵੇਟ ਵੀ ਕਰਨੀ ਪਈ। ਦਰਅਸਲ ਜਿਵੇਂ ਪਹਿਲਾਂ ਦੱਸਿਆ ਕਿ ਅੱਜ ਪ੍ਰੋਗਰਾਮ ਕਾਫੀ ਸੀਗੇ, ਪਰ ਮੈਂ ਤਾਂ ਇਹੀ ਕਹੂੰਗਾ ਕਿ ਜਿਵੇਂ ਮੇਰੇ ਤੋਂ ਪਹਿਲਾਂ ਗੁਰਸਿਮਰਤ ਜੀ ਨੇ ਗੱਲ ਕੀਤੀ, ਅੰਮ੍ਰਿਤ ਗੱਲ ਕਰਕੇ ਗਏ, ਡੀਓ ਮੈਡਮ ਨੇ ਗੱਲ ਕੀਤੀ। ਦੇਖੋ, ਮੈਂ ਇਹ ਮੰਨ ਕੇ ਚੱਲਦਾ ਕਿ ਜੋ ਪ੍ਰਮਾਤਮਾ ਨੇ ਡਿਊਟੀ ਲਗਾਈ ਹੋਵੇ, ਉਹਦੇ ਉੱਪਰ ਬੰਦੇ ਨੂੰ ਕੁਤਾਹੀ ਨਹੀਂ ਕਰਨੀ ਚਾਹੀਦੀ ਔਰ ਜਦੋਂ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੰਮ ਕਰੋ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੁੰਦਾ ਹੈਗਾ ਜਿਹਨੂੰ ਪ੍ਰਮਾਤਮਾ ਭਾਗ ਨਾ ਲਾਵੇ। ਪਾਰਟੀ ਨੇ, ਇਹ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੀ ਸ਼ੁਰੂਆਤ ਹੀ ਹੈਲਥ ਔਰ ਐਜੂਕੇਸ਼ਨ ਤੋਂ। ਬੱਚੇ ਕਈ ਅ, ਛੋਟੇ ਬੱਚੇ ਨੇ, ਯੰਗ ਬੱਚੇ ਨੇ। ਜੇ ਤੁਸੀਂ ਬੇਟਾ ਇਹਦਾ ਬੈਕਗ੍ਰਾਉਂਡ ਦੇਖੋਗੇ ਤੇ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਏਜੰਡਾ ਕੀ ਸ਼ੁਰੂ ਕੀਤਾ ਸੀਗਾ? ਹੈਲਥ ਔਰ ਐਜੂਕੇਸ਼ਨ, ਜਿਹੜਾ ਕਿ ਪਹਿਲਾਂ ਕਦੇ ਕਿਸੇ ਪੋਲੀਟੀਕਲ ਪਾਰਟੀ ਨੇ, ਕਿਸੇ ਪੋਲੀਟੀਕਲ ਲੀਡਰ ਨੇ ਜਿਹਦੇ ਬਾਰੇ ਗੱਲ ਹੀ ਨਹੀਂ ਕੀਤੀ ਸੀਗੀ। ਜਦ ਕਿ ਜੇ ਸਹੀ ਸਹੀ ਸਰਮਾਇਆ ਕੋਈ ਹੈ, ਗੁਰਸਿਮਰਨ ਜੀ, ਤੁਸੀਂ ਗੱਲ ਕਰ ਰਹੇ ਸੀ ਕਿ ਇੱਕ ਕਰੋੜ ਸਤਾਸੀ ਲੱਖ ਦੀ ਇਸ ਸਕੂਲ ਦੇ ਚਲਾਉਣ ਦੀ, ਇੱਕ ਕਰੋੜ ਸਤਾਸੀ ਲੱਖ ਦਾ ਕੁਝ ਨਹੀਂ ਹੈ। ਅਸਲ ਖਜ਼ਾਨਾ ਤਾਂ ਹੈ ਜਿਹੜਾ ਆਪਣੇ ਸਾਹਮਣੇ ਬੈਠਾ ਹੈ। ਅਸਲ ਖਜ਼ਾਨਾ ਤਾਂ ਬੱਚੇ ਨੇ, ਕਿਉਂਕਿ ਮੈਂ ਇਹ ਮੰਨ ਕੇ ਚੱਲਦਾ ਕਿ ਅੱਜ ਦੁਨੀਆ ਦਾ ਤੁਸੀਂ ਜਿਹੜਾ ਮਰਜ਼ੀ ਮੁਲਕ ਦੇਖ ਲਓ, ਜਿਹੜੇ ਮੁਲਕ ਦੁਨੀਆ ਦੇ ਉੱਪਰ ਰਾਜ ਕਰ ਰਹੇ ਨੇ, ਜਿਹੜੇ ਡਿਵੈਲਪਡ ਨੇਸ਼ਨਸ ਨੇ, ਉਹੀ ਉਹੀ ਨੇਸ਼ਨਸ ਡਿਵੈਲਪਡ ਨੇ ਜਿਨ੍ਹਾਂ ਨੇ ਆਪਣੇ ਫਿਊਚਰ ਦੇ ਵਿੱਚ, ਆਪਣੀਆਂ ਫਿਊਚਰ ਜਨਰੇਸ਼ਨਸ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਜਿਨ੍ਹਾਂ ਨੇ ਇਨਵੈਸਟ ਕੀਤਾ ਹੈ। ਇਨਵੈਸਟ ਇਹ ਨਹੀਂ ਹੈ ਕਿ ਇਕੱਲਾ ਪੈਸਾ ਲਾ ਦਿਓ ਨਾ, investment in terms of money, investment in terms of efforts, investment in terms of hard work. ਜੇ ਉਹ ਸਾਰਾ ਕੁਝ ਆਪਾਂ ਕਰਾਂਗੇ ਤਾਂ ਹੀ ਅਹ, ਉਹਦਾ ਅਸਲ ਰਿਜ਼ਲਟ ਹੈ ਜਿਹੜਾ ਉਹ ਤਾਂ ਹੀ ਨਿਕਲਦਾ ਹੈ। ਪਰਮਾਤਮਾ ਨੇ ਹਰ ਬੱਚੇ ਨੂੰ ਇੱਕ ਅਣਤਰਾਸ਼ੇ ਹੀਰੇ ਵਾਂਗੂ ਭੇਜਿਆ ਇਸ ਦੁਨੀਆ ਤੇ, ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਸਿਸਟਮ ਦਾ ਹੁੰਦਾ ਹੈ, ਸਰਕਾਰਾਂ ਦਾ ਹੁੰਦਾ ਹੈ, ਟੀਚਰਸ ਦਾ ਹੁੰਦਾ ਹੈ, ਸਕੂਲ ਕਾਲਜਸ ਦਾ ਹੁੰਦਾ ਹੈ, ਪੇਰੈਂਟਸ ਦਾ ਹੁੰਦਾ ਹੈ। ਸੋ ਉਹੀ ਉਹੀ ਜ਼ਿੰਮੇਵਾਰੀ ਜੋ ਪਿਛਲੇ ਸਮੇਂ ਦੀਆਂ ਲੰਬੇ ਸਮੇਂ ਤੋਂ ਸਰਕਾਰਾਂ ਜਿਸ ਜ਼ਿੰਮੇਵਾਰੀ ਤੋਂ ਪਿੱਛੇ ਹਟ ਗਈਆਂ ਸੀਗੀਆਂ, ਅਸੀਂ ਤਾਂ ਭਾਈ ਸਿਰਫ ਔਰ ਸਿਰਫ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅੱਜ ਖੁਸ਼ੀ ਮਿਲਦੀ ਹੈ ਜਦ ਇੱਕ ਬੱਚੀ ਨੇ ਪ੍ਰੈਜੈਂਟੇਸ਼ਨ ਦਿੱਤੀ ਕਲਾਸ ਦੇ ਵਿੱਚ ਔਰ ਕਈ ਬੱਚਿਆਂ ਨੇ ਰੋਬੋਟਿਕ ਲੈਬਸ ਦੀ ਅ, ਦੇ ਉੱਪਰ ਪ੍ਰੈਜੈਂਟੇਸ਼ਨ ਦਿੱਤੀ ਹੈ। ਇਸੇ ਤਰੀਕੇ ਨਾਲ ਆਪਾਂ ਧਰੁਵ ਦੀ ਗੱਲ ਕਰ ਲਈਏ ਇੱਥੇ ਤੇ ਅ, ਸਾਰੇ ਦੇ ਸਾਰੇ ਸਕੂਲਾਂ ਦੇ ਵਿੱਚ ਰੋਬੋਟਿਕ ਲੈਬਸ ਨੇ ਜਿਹੜੀਆਂ ਉਹ ਹੋ ਚੁੱਕੀਆਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਔਰ ਉਹਦੇ ਰਿਜ਼ਲਟ ਨੇ ਜਿਹੜੇ ਉਹ ਅੱਜ ਮਿਲ ਰਹੇ ਨੇ। ਸਾਡਾ ਮਕਸਦ, ਸਾਡਾ ਟੀਚਾ ਉਦੋਂ ਪੂਰਾ ਹੋਊਗਾ ਕਿ ਜਦ ਪੰਜਾਬ ਦੇ ਵਿੱਚੋਂ ਔਰ ਪੰਜਾਬ ਦੇ ਵਿੱਚੋਂ ਮੈਂ ਤਾਂ ਚਾਹੂੰਗਾ, ਮੇਰੀ ਤਾਂ ਦਿਲੀ ਜ਼ਿੰਦਗੀ ਦੀ ਜੇ ਕੋਈ ਇੱਛਾ ਹੈ ਤਾਂ ਉਹ ਇਹ ਹੈ ਕਿ ਚਾਹੇ ਜਿਹੜਾ ਮਰਜ਼ੀ ਕੰਪੀਟੀਸ਼ਨ ਹੋਵੇ, ਜਿਹੜਾ ਮਰਜ਼ੀ ਪਲੇਟਫਾਰਮ ਹੋਵੇ, ਚਾਹੇ ਕਿਸੇ ਵੀ ਕਿਸੇ ਵੀ ਗੋਲ ਨੂੰ ਅਚੀਵ ਕਰਨ ਦੀ ਗੱਲ ਹੋਵੇ ਤੇ ਪੰਜਾਬ ਤਾਂ ਪਹਿਲੇ ਨੰਬਰ ਤੇ ਹੋਵੇ ਹੋਵੇ ਤੇ ਪੰਜਾਬ ਦੇ ਵਿੱਚੋਂ ਵੀ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਸੁਨਾਮ ਦੇ ਬੱਚੇ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ, ਤਾਂ ਮੈਂ ਸਮਝੂਗਾ ਕਿ ਮੇਰੀ ਜ਼ਿੰਦਗੀ ਦਾ ਮਕਸਦ ਹੈ ਜਿਹੜਾ ਉਹ ਪੂਰਾ ਹੋਇਆ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ ਹੈ। ਜਿੱਥੋਂ ਤੱਕ ਐਜੂਕੇਸ਼ਨ ਤੇ ਆਪਾਂ ਗੱਲ ਕਰਦੇ ਆ, ਇੱਥੇ ਇਹ ਕੰਮ ਹੈ ਜਿਹੜਾ ਉਹ ਹੋਇਆ ਚੌਵਾਸ, ਜਖੇਪਲ ਚੌਵਾਸ ਦੇ ਵਿੱਚ ਇੱਕ ਕਰੋੜ ਰੁਪਏ ਦੇ ਨਾਲ ਸਕੂਲ ਆਫ ਬ੍ਰਿਲੀਅੰਸ ਜਿਹੜਾ ਉਹ ਸ਼ੁਰੂ ਹੋਇਆ ਹੈ। ਲੌਂਗੋਵਾਲ ਢਾਈ ਕਰੋੜ ਦੀ ਲਾਗਤ ਦੇ ਨਾਲ ਸਕੂਲ ਆਫ ਐਮੀਨੈਂਸ ਜਿਹੜਾ ਬॉयਜ਼ ਦਾ ਉਹ ਤਿਆਰ ਹੋ ਰਿਹਾ ਹੈ। ਲੜਕੀਆਂ ਦੇ ਸਕੂਲ ਦੇ ਵਿੱਚ ਤਕਰੀਬਨ ਸਾਢੇ ਸਵਾ ਅੱਠ ਕਰੋੜ ਦੀ ਲਾਗਤ ਦੇ ਨਾਲ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ। ਔਰ ਇਸੇ ਤਰੀਕੇ ਦੇ ਨਾਲ ਇੱਕ ਆਈਟੀਆਈ, ਨਵੀਂ ਆਈਟੀਆਈ ਢੱਡਰੀਆਂ ਦੇ ਵਿੱਚ ਬੱਚਿਆਂ ਦੀ ਸਕਿਲਿੰਗ ਦੇ ਲਈ ਬਣਾ ਰਹੇ ਹਾਂ। ਸੀ ਪਾਈਟ ਸੈਂਟਰ ਤੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ।
ਨੌਜਵਾਨ ਪੀੜ੍ਹੀ ਤੇ ਸਭ ਤੋਂ ਵੱਧ ਜੇ ਮਿਨਿਸਟਰ ਸਾਹਿਬ ਦਾ ਫੋਕਸ ਆ ਐਜੂਕੇਸ਼ਨ ਤੇ ਹੈਲਥ। ਅਸੀਂ ਅੱਜ ਸੁਨਾਮ ਦੇ ਵਿੱਚ ਜਿੰਨੇ ਤੁਸੀਂ ਬੱਚੇ ਬੈਠੇ ਹੋ, ਮਿਨਿਸਟਰ ਸਾਹਿਬ ਦਾ ਜ਼ੋਰ ਨਾਲ ਸਵਾਗਤ ਕਰੀਏ, ਕਿਉਂਕਿ international hockey astroturf, synthetic track, indoor badminton hall, shooting range, Eminence school, robotic labs, I T I stadium, health education, ਕੋਈ ਬੰਦਾ ਇੱਕ ਸਾਹ 'ਚ ਇਹਨਾਂ ਦੇ ਕੰਮ ਨਹੀਂ ਕਰਾ ਸਕਦਾ। ਸੋ ਇਹ ਸਾਰੇ ਕੰਮ ਆਉਣ ਵਾਲੇ ਤੁਹਾਡੇ ਲਈ ਨੇ। ਮੈਂ ਹੁਣ ਜ਼ੋਰਦਾਰ ਸ਼ਬਦਾਂ ਨਾਲ ਸਵਾਗਤ ਕਰਦਾ ਸ਼੍ਰੀ ਅਮਨ ਅਰੋੜਾ ਜੀ ਦਾ।
ਕੈਬਨਿਟ ਮਿਨਿਸਟਰ, ਸਾਡੇ ਦਿਲਾਂ ਦੀ ਧੜਕਣ, ਵਿਕਾਸ ਪੁਰਸ਼। ਵਿਕਾਸ ਪੁਰਸ਼ ਤੋਂ ਮਤਲਬ ਅਸੀਂ ਸਾਰੇ ਸਮਝਦੇ ਹਾਂ ਵੀ ਕੋਈ ਵੀ ਅਜਿਹਾ ਫੀਲਡ ਨਹੀਂ ਜਿਸ ਦਾ ਵਿਕਾਸ ਨਾ ਹੋਇਆ ਹੋਵੇ। D O madam, deputy D O madam ਤੇ ਹੋਰ ਪਹੁੰਚੇ ਪਤਵੰਤੇ ਸੱਜਣੋ, ਆਪ ਨੇ ਸਭ ਤੋਂ ਵੱਡੀ ਗੱਲ ਇਸ ਸਕੂਲ ਨੂੰ, ਜੋ ਕਿ ਸਭ ਤੋਂ ਪੁਰਾਣਾ ਸਕੂਲ ਹੈ ਆਪਣੇ ਇਲਾਕੇ ਦਾ, ਉਸ ਨੂੰ ਸਕੂਲ ਆਫ ਐਮੀਨੈਂਸ ਦਾ ਦਰਜਾ ਦਿੱਤਾ। ਉਸ ਤੋਂ ਇਲਾਵਾ ਇੱਕ ਪੁਆਇੰਟ ਸਤਾਸੀ ਕਰੋੜ ਦੀ ਗ੍ਰਾਂਟ ਜਾਰੀ ਕਰਵਾਈ ਤੇ ਸਕੂਲ ਦੀ ਜੋ ਦਿੱਖ ਹੈ ਉਸ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। ਅੱਜ ਜੋ ਪੁਰਾਣੇ ਵਿਦਿਆਰਥੀ, ਕਿਉਂਕਿ ਇਲਾਕੇ ਦਾ ਇਹ ਇੱਕੋ ਹੀ ਸਕੂਲ ਸੀ ਉਸ ਟਾਈਮ, ਸਾਰੇ ਵਿਦਿਆਰਥੀ ਪਿੰਡਾਂ ਦੇ ਹੋਰ ਸਭ ਇੱਥੇ ਹੀ ਪੜ੍ਹੇ ਨੇ। ਜਦੋਂ ਆ ਕੇ ਮੇਰੇ ਕੋਲ ਆਉਂਦੇ ਨੇ ਇੱਥੇ, ਮੈਨੂੰ ਮੈਂ ਇੱਥੇ ਹੀ ਪੜ੍ਹਿਆ ਛੇਵੀਂ ਤੋਂ ਦਸਵੀਂ ਤੱਕ, ਮੇਰੇ ਕੋਲ ਜਦੋਂ ਆਉਂਦੇ ਨੇ, ਸਾਰੇ ਜਾਣਦੇ ਨੇ ਤਕਰੀਬਨ, ਤਾਂ ਉਹ ਆ ਕੇ ਇੱਕਦਮ ਉਹਨਾਂ ਦੀਆਂ ਅੱਖਾਂ ਖੜ ਜਾਂਦੀਆਂ ਨੇ ਕਿ ਅੱਜ ਇਹ ਉਹੀ ਸਕੂਲ ਹੈ।
ਜਿਹੜਾ ਅਸੀਂ ਪੜ੍ਹਦੇ ਸੀ ਜਾਂ ਤਿੰਨ ਚਾਰ ਸਾਲ ਪਹਿਲਾਂ ਸਕੂਲ ਸੀ, ਇੰਨੀ ਵੱਡੀ ਚੇਂਜ ਇਸ ਪੀਰੀਅਡ ਦੇ ਵਿੱਚ ਆਈ ਹੈ। ਹਰ ਪੱਖੋਂ ਇਹ ਚੇਂਜ ਆਈ ਹੈ। ਵਿਕਾਸ ਪੁਰਸ਼ ਕਹਿਣ ਦਾ ਮਤਲਬ ਇਹੀ ਹੈ, ਹਰ ਫੀਲਡ, ਚਾਹੇ ਐਜੂਕੇਸ਼ਨ ਹੈ, ਚਾਹੇ ਹਸਪੀਟਲਸ ਨੇ, ਐਨੀ ਕੁਝ ਵੀ ਉਹਨਾਂ ਸਰ ਨੇ ਕੰਮ ਕੀਤਾ ਹੈ। ਅੱਗੇ ਤੋਂ ਵੀ ਸਰ ਇਹ ਕੰਮ ਲਗਾਤਾਰ ਕਰਦੇ ਰਹਿਣਗੇ। ਪਰਮਾਤਮਾ ਅੱਗੇ ਅਸੀਂ ਸਾਰੇ ਇਹ ਦੁਆ ਕਰਦੇ ਹਾਂ ਕਿ ਸਰ ਹੋਰ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਦੀ ਤੇ ਸਾਰੇ ਸਮਾਜ ਦੀ ਸੇਵਾ ਕਰਨ। Thank you sir, ਬਹੁਤ ਬਹੁਤ thanks.
Jashandeep Singh, plus two S O E wushu, open state second position. ਧੰਨਵਾਦ ਜੀ ਮੰਤਰੀ ਸਾਹਿਬ। Gurnoor Kaur, plus one S O E wushu, school ਖੇਡਾਂ third position. Jashandeep Singh, plus two S O E wushu, open state second position. Karandeep Singh, plus two S O E wushu, school ਖੇਡਾਂ ਉਹਦੇ ਵਿੱਚ ਥਰਡ ਪੋਜੀਸ਼ਨ। ਇੱਕ ਮੰਤਰੀ ਸਾਹਿਬ, ਤੁਹਾਡਾ ਰੋਲ ਜਿਹਨਾਂ ਬੱਚੇ ਨੇ ਕਰਿਆ ਸੀਗਾ ਰੋਲ ਵਿਧਾਨ ਸਭਾ ਦੇ ਵਿੱਚ, ਅਨਿਕ ਮੈਤੀ, ਜਿਹੜਾ ਸਾਡੇ ਸਕੂਲ ਦਾ ਅਮਨ ਅਰੋੜਾ ਬਣ ਗਿਆ, ਉਹਨਾਂ ਨੂੰ ਵੀ ਅਨਿਕ ਬੱਚੇ ਨੂੰ ਸਕੂਲ ਦਾ ਅਮਨ ਅਰੋੜਾ ਕਹਿਣ ਲੱਗੇ। ਤੇ ਹੁਣ principal Sahib, D O madam, deputy D O madam ਤੇ ਸਕੂਲ ਦਾ ਸਟਾਫ ਮੰਤਰੀ ਸਾਹਿਬ ਦਾ ਸਨਮਾਨ ਕਰ ਰਿਹਾ ਹੈ। ਇੱਕ ਬੇਨਤੀ ਹੈ ਅਰੋੜਾ ਸਾਹਿਬ ਨੂੰ ਕਿ ਸਮੂਹ ਸਟਾਫ ਨਾਲ ਇੱਕ ਸਾਡਾ ਜਿਹੜੀ ਫੋਟੋ ਹੈ।
ਇਹ ਟੀਚਰ ਨੇ ਬਣਾ ਕੇ
ਚੰਦੀ ਜੀ ਜਿੱਥੇ ਜੇਕਰ ਮੇਰੀ ਆਵਾਜ਼ ਸੁਣ ਰਹੇ ਨੇ ਤਾਂ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਸੈਲਫੀਆਂ ਲਓ, ਸੈਲਫੀਆਂ। ਸਾਰਾ ਸਟਾਫ ਸੈਲਫੀਆਂ ਲਓ। ਭੰਗੜੇ ਤੇ ਗਿੱਧੇ ਵਾਲੇ ਬੱਚੇ ਵੀ ਬਹਿ ਜਾਓ ਬੇਟਾ ਇੱਥੇ, ਤੁਹਾਡੇ ਨਾਲ ਫੋਟੋ ਕਰਾਵਾਂਗੇ ਮੰਤਰੀ ਸਾਹਿਬ ਦੇ। ਰੌਲਾ ਨਾ ਪਾਓ, ਰੌਲਾ ਨਾ ਪਾਓ। ਵਿਕਟਰੀ ਨਿਸ਼ਾਨ ਆਏ ਬਣਾ ਰਹੇ ਨੇ ਯਾਰ। ਬੱਚੇ ਪਿੱਛੇ ਖੜੇ ਨੇ ਤੁਹਾਡੇ ਸਾਰੇ।